ਉਹ ਗੱਲ ਸੁਣ ਮੇਰੀ, ਕੋਈ ਸਾਲਾ ਜ਼ਿੰਦਗੀ ਦੇ ਵਿੱਚ ਕੋਈ ਯਾਰ ਮਿੱਤਰ ਇਹੋ ਜਿਹਾ ਵੀ ਹੋਣਾ ਚਾਹੀਦਾ, ਜੇ ਤੈਨੂੰ ਉਰੋਂ ਕਿਤੇ ਜਾਣਾ ਪੈ ਜਾਵੇ, ਤੂੰ ਫੋਨ ਕਰਕੇ ਕਹਿ ਦੇਵੇਂ ਵੀ ਬਾਈ ਜੀ ਮੈਨੂੰ ਉੱਥੇ ਤੱਕ ਛੱਡ ਆਓ।
ਉਹ ਮੈਂ ਇੱਥੇ ਨੇੜੇ ਕਰਕੇ ਮੈਂ ਕਾਹਨੂੰ ਕਿਸੇ ਨੂੰ ਵਗਾਰ ਪਾਉਣੀ ਆ, ਤਾਂ ਕਰਕੇ ਮੈਂ ਕਹਿ
ਇਹ ਚ ਵਗਾਰ ਪਾਉਣ ਵਾਲੀ ਕੀ ਗੱਲ ਆ? ਤੇਰੇ ਰਾਹ ਦੇ ਵਿੱਚ ਤਾਂ ਕੋਈ ਤੈਨੂੰ ਜਾਣ ਪਛਾਣ ਨਹੀਂ, ਜਿਹਨੂੰ ਤੂੰ ਹੱਥ ਦੇ ਕੇ ਕਹਿ ਦੇਵੇਂ, ਮਾੜਾ ਛੱਡੀਂ ਬਾਈ ਮੈਨੂੰ ਉੱਥੇ ਤੱਕ, ਮੈਂ ਜਾਣਾ, ਕਾਹਲੀ ਆ ਮੈਨੂੰ।
ਦੱਸ ਫਿਰ ਕਿਹੜਾ ਜਾਣ ਜਾਣ ਵਾਲਾ ਮਿਲਦਾ।
ਚੱਲ ਮੈਂ ਜਾਣਾ ਉਰੋਂ, ਦੱਸ ਮੈਂ ਕਿੱਥੇ ਤੈਨੂੰ, ਮੈਂ ਉੱਥੇ ਖੰਨੇ ਤੱਕ ਜਾਣਾ ਮੈਂ।
ਤੁਹਾਡੀ ਹੁਣ ਜਾਣ ਜਾਣ ਵੱਧ ਕਰਨਾ ਸੀ, ਉਹ ਚੀਜ਼ ਥੋੜੀ ਆ ਸਕਦੇ ਆ।
ਜਾਣ ਪਛਾਣ ਤੇਰੀ, ਜਾਣ ਪਛਾਣ ਜੇ ਜਿੰਨੀ ਮੇਰੀ ਵੱਧ ਆ, ਜਿੰਨੇ ਕੁ ਮੈਨੂੰ ਜਾਣਦੇ ਆ, ਓਨੇ ਤੈਨੂੰ ਵੀ ਤਾਂ ਜਾਣਦੇ ਨੇ। ਓ ਦੱਸ ਮੈਨੂੰ, ਆਹ ਵੀਡੀਓ ਦੇ, ਇੱਕ ਮਿੰਟ ਮੇਰੀ ਗੱਲ ਸੁਣੋ ਮਿੱਤਰੋ, ਜਿਹੜਾ ਬੰਦਾ ਵੀ ਇਹ ਮੇਰੇ ਨਾਲ ਤੁਰਿਆ ਫਿਰਦਾ, ਇਹਨੂੰ ਦੱਸੋ ਕੌਣ ਨਹੀਂ ਜਾਣਦਾ। ਹੁਣ ਇਹਦਾ ਨਾਂ ਦੱਸ ਦਿਓ ਮਾੜਾ ਕਮੈਂਟਾਂ 'ਚ ਕੀ ਆ, ਨਾਲੇ ਪਤਾ ਲੱਗ ਜੂ ਵੀ ਤੈਨੂੰ ਕੋਈ ਜਾਣਦਾ ਕਿ ਨਹੀਂ ਜਾਣਦਾ। ਸਭ ਜਾਣਦੇ ਨੇ ਤੈਨੂੰ, ਜਿਹੜਾ ਬੰਦਾ ਜਿਹਦੇ ਨਾਲ ਫਿਰੂਗਾ ਉਹਨੂੰ ਸਾਰੀ ਦੁਨੀਆ ਜਾਣਦੀ ਆ। ਹੋਰ ਲੈਣਾ ਆ? ਦੱਸਿਓ ਜੀ, ਆ ਮਾੜਾ ਕੌਣ ਆ ਇਹ? ਉਹ ਤਾਂ ਅੱਖਾਂ ਹੀ ਫੇਰ ਲਈਆਂ ਕਹਿੰਦੀ। ਆ ਦੱਸਿਓ ਕੌਣ ਆ ਮਾੜਾ ਜਿਹਾ। ਗਊ ਮਾਤਾ ਜੀ, ਉਹ ਕਹਿੰਦੀ ਪਰੇ ਚੱਲ। ਚੱਲ ਬੈਠ।
ਚਲੋ ਜੀ।